ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਮੇਰੇ ਚੈਨਲ ਵਿੱਚ ਬਹੁਤ ਬਹੁਤ ਸਵਾਗਤ ਹੈ ਜੀ। ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਅੱਜ ਆਪਾਂ ਇੱਕ ਬਹੁਤ ਹੋਰ ਸੌਖਾ ਜਿਹਾ ਡਿਜ਼ਾਈਨ ਲੈ ਕੇ ਆਏ ਤੁਹਾਡੇ ਵਾਸਤੇ, ਕਿਉਂਕਿ ਮੈਂ ਹਮੇਸ਼ਾ ਤੁਹਾਨੂੰ ਸੌਖੇ ਸੌਖੇ ਡਿਜ਼ਾਈਨ ਦੱਸਦੀ ਹਾਂ। ਅੱਜ ਮੈਂ ਤੁਹਾਨੂੰ ਕੁੰਡੇ ਵੀ ਦੱਸੂਗੀ ਵੀ ਜੇ ਤੁਸੀਂ ਕੁੰਡੇ, ਤੁਹਾਡਾ ਹੱਥ ਥੋੜ੍ਹਾ ਜਿਹਾ ਕਸਮ ਹੈ ਤਾਂ ਇਸ ਤਰ੍ਹਾਂ ਦੋ ਸਲਾਈਆਂ ਤੇ ਪਾ ਲਿਆ ਕਰੋ ਕੁੰਡੇ। ਦੋ ਸਲਾਈਆਂ ਇਕੱਠੀਆਂ ਲੈ ਕੇ ਇਸ ਤਰ੍ਹਾਂ ਕੁੰਡੇ ਪਾ ਲਿਆ ਕਰੋ। ਇਹਦੇ ਨਾਲ ਫਿਰ ਜਿਹੜਾ ਥੱਲੇ ਤੇ ਬਾਰਡਰ ਬਹੁਤਾ ਕਸ ਨਹੀਂ ਹੁੰਦਾ। ਕਈਆਂ ਦਾ ਹੱਥ ਬਹੁਤ ਜ਼ਿਆਦਾ ਕਸਮਾ ਹੁੰਦਾ। ਜਦ ਵੀ ਕੁੰਡੇ ਪਾਉਣੇ ਸਿੱਖਣੇ ਤਾਂ ਇਸ ਤਰ੍ਹਾਂ ਹੀ ਪਾਉਣੇ ਆ। ਆਹ ਤਰੀਕਾ ਸਭ ਤੋਂ ਜ਼ਿਆਦਾ ਸੌਖਾ ਹੈ। ਇਕੱਲਾ ਧਾਗਾ ਇੱਧਰ, ਜਿਹੜਾ ਆਪਾਂ ਨੇ ਦੂਹਰਾ ਜਾਂ ਤੀਹਰਾ ਕਰਨਾ ਉਹ ਇੱਧਰ, ਇਸ ਤਰ੍ਹਾਂ ਉਂਗਲੀ ਨਾਲ ਐਂ ਕਰੀ ਜਾਣਾ ਬਸ ਇਹਨੂੰ। ਇਹ ਵੀ ਡਿਜ਼ਾਈਨ ਆਪਾਂ ਥੋੜ੍ਹੇ ਜਿਹੇ ਕੁੰਡਿਆਂ 'ਚ ਬਣਾਉਂਗੇ ਜੀ। ਪੰਜ ਪੰਜ ਦੇ ਹਿਸਾਬ ਨਾਲ ਕੁੰਡੇ ਪਾ ਕੇ ਚਾਰ ਕੁੰਡੇ ਆਪਾਂ ਰੱਖੂਗੇ ਜੀ ਫਾਲਤੂ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਉਂਦੀ ਹੁੰਦੀ ਹੈ ਤਾਂ ਲਾਇਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜਦ ਵੀ ਆਪਾਂ ਨੇ ਆਪਣਾ ਕੋਟੀ ਜਾਕਟ ਕੋਈ ਸ਼ੁਰੂ ਕਰਨਾ, ਪੰਜ ਪੰਜ ਦੇ ਹਿਸਾਬ ਨਾਲ ਕੁੰਡੇ ਰੱਖ ਕੇ ਆਪਾਂ ਨੇ ਚਾਰ ਕੁੰਡੇ ਰੱਖਣੇ ਜੀ ਫਾਲਤੂ, ਫਿਰ ਆਪਣਾ ਡਿਜ਼ਾਈਨ ਹੈ ਜਿਹੜਾ ਬਿਲਕੁਲ ਠੀਕ ਆ ਜਾਊਗਾ। ਦੇਖੋ ਜੀ, ਦੇਖ ਲੈਂਦੇ ਆਪਾਂ ਆਪਣੇ ਕੁੰਡੇ, 5, 5, 5, 5। ਆ ਦੇਖੋ ਜੀ, ਇਸ ਤਰ੍ਹਾਂ ਚਾਰ ਰੱਖਣੇ ਆਪਾਂ ਨੇ ਫਾਲਤੂ। ਜਦ ਆਪਾਂ ਨੇ ਦੋ ਸਲਾਈਆਂ ਤੇ ਕੁੰਡੇ ਪਾਉਣੇ ਆ, ਫਿਰ ਆਪਾਂ ਨੇ ਜਿਹੜੀ ਇੱਕ ਸਲਾਈ ਆ ਉਹ ਇਸ ਤਰ੍ਹਾਂ ਕਰਕੇ ਇੱਥੋਂ ਫੜ ਲੈਣੀ ਹੈ, ਇੱਥੋਂ, ਤੇ ਇੱਕ ਸਲਾਈ ਆਪਾਂ ਨੇ ਪਿੱਛੇ ਖਿੱਚ ਲੈਣੀ ਆ। ਦੇਖੋ ਜੀ, ਕਿੰਨੇ ਸੋਹਣੇ ਕੁੰਡੇ ਬਣੇ ਆ ਆਪਣੇ, ਕਿਉਂਕਿ ਜਿਹੜਾ ਥੱਲੇ ਦੇ ਬਾਰਡਰ ਹੈ ਜੇ ਕਸਿਆ ਜਿਹਾ ਹੋ ਜਾਵੇ ਫਿਰ ਵੀ ਕੋਟੀ ਸਵੈਟਰ ਜਿਹੜਾ ਵਧੀਆ ਨਹੀਂ ਬਣਦਾ। ਪਹਿਲੀ ਸਿਲਾਈ ਹੈ ਜੀ ਆਪਾਂ ਆਪਣੀ ਪਾ ਲੈਂਦੇ ਹਾਂ ਪੁੱਠੀ ਪੁੱਠੀ।
ਜਦ ਵੀ ਆਪਾਂ ਨੇ ਇਹ ਡਿਜ਼ਾਈਨ ਸ਼ੁਰੂ ਕਰਨਾ, ਇੱਕ ਸਿਲਾਈ ਪੁੱਠੀ, ਇੱਕ ਸਿੱਧੀ, ਇੱਕ ਪੁੱਠੀ, ਤਿੰਨ ਸਿਲਾਈਆਂ ਇਸ ਤਰ੍ਹਾਂ ਪਾ ਕੇ ਫਿਰ ਇੱਕ ਸਿਲਾਈ 'ਚ ਆਪਾਂ ਨੇ ਪਾਉਣਾ ਡਿਜ਼ਾਈਨ, ਫਿਰ ਤਿੰਨ ਸਿਲਾਈਆਂ ਉਸੇ ਤਰ੍ਹਾਂ ਪਾਉਣੀਆਂ, ਇੱਕ ਪੁੱਠੀ, ਇੱਕ ਸਿੱਧੀ, ਇੱਕ ਪੁੱਠੀ। ਤਿੰਨ ਸਿਲਾਈਆਂ ਤੋਂ ਬਾਅਦ ਇਹ ਡਿਜ਼ਾਈਨ ਬਣਿਆ ਕਰੂਗਾ ਜੀ। ਇੱਕੋ ਸਿਲਾਈ ਦਾ ਡਿਜ਼ਾਈਨ ਹੈ ਇਹ, ਤੁਸੀਂ ਦੇਖਿਓ ਬਣ ਕੇ ਕਿੰਨਾ ਸੋਹਣਾ ਲੱਗਦਾ। ਆਪਾਂ ਨੇ ਆਪਣੀ ਪੁੱਠੀ ਸਿਲਾਈ ਪਾ ਲਈ ਜੀ। ਪਹਿਲੀ ਸਿਲਾਈ ਪੈ ਗਈ ਆਪਣੀ ਇਹ, ਦੂਜੀ ਸਿਲਾਈ ਆਪਾਂ ਫੇਰ ਪਾਉਂਦੇ ਆ ਜੀ। ਵੀਡੀਓ ਨੂੰ ਹਮੇਸ਼ਾ ਪੂਰੀ ਦੇਖਿਆ ਕਰੋ ਜੀ। ਪੂਰੀ ਦੇਖਣ ਨਾਲ ਹੀ ਆਪਾਂ ਨੂੰ ਸਾਰਾ ਡਿਜ਼ਾਈਨ ਆ ਜਿਹੜਾ ਸਮਝ ਆਉਂਦਾ, ਕਿਉਂਕਿ ਕੋਈ ਵੀ ਚੀਜ਼ ਆਪਾਂ ਨੂੰ ਥੋੜ੍ਹੀ ਜਿਹੀ ਦੇਖ ਕੇ ਨਹੀਂ ਪਤਾ ਲੱਗਦਾ ਹੁੰਦਾ। ਪੂਰੀ ਵੀਡੀਓ ਦੇਖਿਆ ਕਰੋ, ਸਕਿੱਪ ਨਾ ਕਰਿਆ ਕਰੋ ਵਿੱਚੋਂ। ਆਹ ਸਿਲਾਈ ਹੈ ਜਿਹੜੀ, ਇਹ ਵੀ ਆਪਾਂ ਨੇ ਆਪਣੀ ਪੁੱਠੀ ਪਾ ਲੈਣੀ। ਆਪਾਂ ਨੇ ਜਿਹੜਾ ਵੀ ਆਪਣਾ ਬਾਰਡਰ ਬਣਾਉਣਾ ਹੁੰਦਾ, ਉਹ ਤੋਂ ਬਾਅਦ ਇਸ ਤਰ੍ਹਾਂ ਤਿੰਨ ਸਿਲਾਈਆਂ ਪਾ ਕੇ ਫਿਰ ਆਪਾਂ ਨੇ ਆਪਣਾ ਡਿਜ਼ਾਈਨ ਸ਼ੁਰੂ ਕਰਨਾ। ਪਹਿਲਾ ਕੁੰਡਾ ਆਪਣਾ ਗਿਣਤੀ ਵਿੱਚ ਨਹੀਂ ਹੁੰਦਾ, ਭਾਵੇਂ ਸਿੱਧਾ ਬੁਣ ਲਓ, ਪੁੱਠਾ ਬੁਣ ਲਓ, ਭਾਵੇਂ ਬਿਨਾਂ ਬੁਣਿਆ ਉਤਾਰ ਲਓ, ਇਹ ਤੁਹਾਡੀ ਆਪਣੀ ਮਰਜ਼ੀ ਹੈ। ਮੈਂ ਹਮੇਸ਼ਾ ਬੁਣਦੀ ਹੋਈ ਹੁੰਦੀ ਹਾਂ ਜੀ। ਉਸ ਤੋਂ ਅੱਗੇ ਆਪਾਂ ਨੇ ਦੋ ਕੁੰਡੇ ਇਸ ਤਰ੍ਹਾਂ ਸਿੱਧੇ ਬੁਣ ਦੇਣੇ ਆ। ਸਿੱਧੇ ਬੁਣ ਕੇ ਜਿਹੜੇ ਤਿੰਨ ਕੁੰਡੇ ਅਗਲੇ ਆ ਜੀ ਆਪਣੇ ਇਹ ਤੋਂ ਦੋ ਤੋਂ, ਕਿਉਂਕਿ ਪੰਜ ਪੰਜ ਕੁੰਡਿਆਂ ਦਾ ਡਿਜ਼ਾਈਨ ਹੈ ਜੀ ਇਹ। ਇਹ ਦੋ ਕੁੰਡੇ ਸਿੱਧੇ ਬੁਣ ਕੇ ਇਹ ਤਿੰਨ ਕੁੰਡੇ ਆ ਜਿਹੜੇ ਆਪਾਂ ਨੇ ਇਸ ਤਰ੍ਹਾਂ ਪਿਛਲੀ ਸਾਈਡ ਤੋਂ ਇਕੱਠੇ ਬੁਣ ਦੇਣੇ। ਇਸ ਤਰ੍ਹਾਂ ਇਕੱਠੇ ਬੁਣ ਕੇ ਜੀ ਇਹ ਆਹ ਕੁੰਡਾ ਹੈ ਜਿਹੜਾ ਫੇਰ ਮੋੜ ਕੇ ਆਪਾਂ ਨੇ ਇਹਦੇ 'ਚ ਪਾ ਲੈਣਾ ਸਿਲਾਈ 'ਚ। ਫਿਰ ਆਪਾਂ ਨੇ ਇਹਨੂੰ ਇੱਕ ਵਾਰੀ ਬੁਣਿਆ ਇਸ ਤਰ੍ਹਾਂ ਵਲ ਮਾਰ ਕੇ, ਫਿਰ ਆਪਾਂ ਨੇ ਦੂਜੀ ਵਾਰੀ ਬੁਣਿਆ।
ਪਹਿਲਾਂ ਆਪਾਂ ਨੇ ਤਿੰਨ ਦਾ ਇੱਕ ਬਣਾਤਾ, ਫਿਰ ਆਪਾਂ ਨੇ ਇੱਕ ਦੇ ਤਿੰਨ ਬਣਾਤੇ। ਉਸ ਤੋਂ ਬਾਅਦ ਫਿਰ ਆਪਾਂ ਨੇ ਉਸੇ ਤਰ੍ਹਾਂ ਦੋ ਕੁੰਡੇ ਸਿੱਧੇ, ਫਿਰ ਅਗਲੇ ਤਿੰਨ ਕੁੰਡੇ ਇਕੱਠੇ ਲੈਣੇ ਆਪਾਂ ਨੇ। ਆਹ ਦੇਖੋ ਜੀ, ਆਹ ਜਿਹੜਾ ਕੁੰਡਾ ਆਪਣਾ, ਇਹਨੂੰ ਮੋੜ ਕੇ ਇੱਧਰਲੀ ਸਿਲਾਈ 'ਚ ਪਾ ਲੈਣਾ। ਫਿਰ ਆਪਾਂ ਨੇ ਇਹਨੂੰ ਇੱਕ ਪਿੱਛੇ ਤੋਂ ਹੀ ਬੁਣਨਾ, ਇਹਨੂੰ ਵੀ ਇੱਕ ਵਾਰੀ ਇਸ ਤਰ੍ਹਾਂ ਬੁਣ ਕੇ, ਇੱਕ ਵਾਰੀ ਧਾਗਾ ਐ ਸਿਲਾਈ ਦੇ ਉੱਪਰ ਦੀ ਘੁਮਾ ਕੇ, ਤਿੰਨ ਦੇ ਤਿੰਨ ਕੁੰਡੇ ਫੇਰ ਬਣ ਗਏ ਜੀ ਆਪਣੇ। ਉਸ ਤੋਂ ਬਾਅਦ ਫੇਰ ਉਸੇ ਤਰ੍ਹਾਂ ਦੋ ਕੁੰਡੇ ਸਿੱਧੇ, ਤਿੰਨ ਕੁੰਡੇ ਫੇਰ ਆਪਾਂ ਨੇ ਇਕੱਠੇ ਹੀ ਉਹ ਕਰੇ, ਪਿੱਛੇ ਤੋਂ ਬੁਣੇ। ਆਹ ਕੁੰਡਾ ਜਿਹੜਾ ਫੇਰ ਆਪਾਂ ਨੇ ਇੱਧਰ ਸਿਲਾਈ 'ਚ ਲੈ ਲਿਆ ਵਾਪਸ, ਇਸ ਤਰ੍ਹਾਂ ਬੁਣ ਲਿਆ। ਫਿਰ ਆਪਾਂ ਨੇ ਐਂ ਧਾਗਾ ਘੁਮਾ ਲਿਆ ਸਿਲਾਈ ਦੇ ਉੱਪਰ ਦੀ, ਤਿੰਨ ਦੇ ਤਿੰਨ ਕੁੰਡੇ ਫੇਰ ਬਣ ਗਏ। ਇਹਨਾਂ ਨੂੰ ਤਿੰਨਾਂ ਨੂੰ ਇਕੱਠਿਆਂ ਨੂੰ ਇਸ ਤਰ੍ਹਾਂ ਬੁਣ ਕੇ ਫਿਰ ਆਪਾਂ ਨੇ ਇਹਦੇ 'ਚ ਪਾ ਲੈਣਾ। ਤਿੰਨ ਦੇ ਤਿੰਨ ਫੇਰ ਬਣ ਜਾਣੇ ਆ ਇਹ। ਪਿੱਛੇ ਆਪਣੇ ਕੋਲ, ਉਹ ਸੌਰੀ, ਆਹ ਦੇਖੋ ਜੀ, ਆਹ ਆਪਾਂ ਨੇ ਤਿੰਨ ਦਾ ਜਿਹੜਾ ਪਹਿਲਾਂ ਤਿੰਨ ਨੂੰ ਆਪਾਂ ਨੇ ਇੱਕ ਬਣਾਤਾ, ਫਿਰ ਇੱਕ ਤੋਂ ਤਿੰਨ ਬਣਾਤੇ। ਉਸ ਤੋਂ ਬਾਅਦ ਫਿਰ ਆਪਣੇ ਕੋਲ ਦੋ ਕੁੰਡੇ ਅਖੀਰ ਵਿੱਚ ਵੀ ਰਹਿ ਗਏ ਜੀ ਸਿੱਧੇ। ਆਹ ਇੱਕ ਕੁੰਡਾ ਜਿਹੜਾ ਅਖੀਰਲਾ, ਇਹਨੂੰ ਭਾਵੇਂ ਉਲਟਾ ਬੁਣ ਲਓ, ਭਾਵੇਂ ਬੁਣ ਲਓ ਸਿੱਧਾ। ਦੇਖੋ ਜੀ, ਡਿਜ਼ਾਈਨ ਬਣਨਾ ਸ਼ੁਰੂ ਹੋ ਗਿਆ। ਹੁਣ ਆਪਾਂ ਨੇ ਉਸੇ ਤਰ੍ਹਾਂ ਫੇਰ ਆਹ ਸਿਲਾਈ ਹੈ ਜਿਹੜੀ ਆਪਣੀ ਪੁੱਠੀ ਪਾ ਲੈਣੀ ਆ। ਇਸ ਤੋਂ ਬਾਅਦ ਆਪਾਂ ਨੇ ਸਿੱਧੀ ਪਾ ਲੈਣੀ, ਉਸ ਤੋਂ ਬਾਅਦ ਫੇਰ ਪੁੱਠੀ। ਫੇਰ ਮੈਂ ਤੁਹਾਨੂੰ ਡਿਜ਼ਾਈਨ ਬਣਾਉਣਾ ਦੱਸਦੀ ਹਾਂ। ਇਹ ਦੋ ਤਿੰਨ ਸਿਲਾਈਆਂ ਮੈਂ ਪਾ ਲਵਾਂ। ਆਹ ਦੇਖੋ ਜੀ, ਇਹ ਆਪਾਂ ਨੇ ਆਪਣੀਆਂ ਤਿੰਨ ਸਿਲਾਈਆਂ ਫੇਰ ਪਾ ਲਈਆਂ, ਇੱਕ ਪੁੱਠੇ ਪਾਸੇ ਤੋਂ, ਇੱਕ ਸਿੱਧੇ ਪਾਸੇ ਤੋਂ, ਇੱਕ ਫੇਰ ਪੁੱਠੇ ਪਾਸੇ ਤੋਂ। ਦੇਖੋ ਜੀ, ਡਿਜ਼ਾਈਨ ਆ ਜਿਹੜਾ ਆਪਣਾ ਐਨ ਪੂਰਾ ਚੰਗੀ ਤਰ੍ਹਾਂ ਦਿਖਣ ਲੱਗ ਗਿਆ। ਇੱਕ ਵਾਰੀ ਆਪਾਂ ਫੇਰ ਬਣਾ ਕੇ ਦੇਖਦੇ ਹਾਂ। ਇੱਕ ਸਿਲਾਈ 'ਚ ਇਹ ਡਿਜ਼ਾਈਨ ਬਣਦਾ ਜੀ ਸਿਰਫ, ਬਾਕੀ ਤਿੰਨ ਸਿਲਾਈਆਂ ਆਪਣੀਆਂ ਪਲੇਨ ਪੈਣੀਆਂ। ਇਹਦੇ ਕਰਕੇ ਇਹ ਡਿਜ਼ਾਈਨ ਆ ਜਿਹੜਾ ਬਹੁਤ ਜ਼ਿਆਦਾ ਸੌਖੀ ਤਰ੍ਹਾਂ ਬਣ ਕੇ ਤਿਆਰ ਹੁੰਦਾ ਜੀ। ਫਿਰ ਉਸੇ ਤਰ੍ਹਾਂ ਆਪਾਂ ਨੇ ਪਹਿਲਾ ਕੁੰਡਾ ਬੁਣਿਆ, ਫਿਰ ਆਪਾਂ ਨੇ ਦੋ ਕੁੰਡੇ ਸਿੱਧੇ, ਉਸ ਤੋਂ ਬਾਅਦ ਉਸੇ ਤਰ੍ਹਾਂ ਜੀ ਤਿੰਨ ਕੁੰਡੇ ਪਿਛਲੀ ਸਾਈਡ ਤੋਂ ਇਸ ਤਰ੍ਹਾਂ ਲੈ ਕੇ ਇਕੱਠੇ ਬੁਣ ਦੇਣੇ।
ਇਹ ਕੁੰਡੇ ਨੂੰ ਫੇਰ ਇਹਦੇ ਵਿੱਚ ਪਾ ਲੈਣਾ ਵਾਪਸ। ਫਿਰ ਇਹਨੂੰ ਆਪਾਂ ਨੇ ਇੱਕ ਵਾਰੀ ਪਿੱਛੇ ਤੋਂ ਬੁਣਿਆ, ਫਿਰ ਆਪਾਂ ਨੇ ਇਸ ਤਰ੍ਹਾਂ ਵਲ ਮਾਰ ਲੈਣਾ ਸਿਲਾਈ ਨਾਲ, ਧਾਗੇ ਦਾ ਕੁੰਡਾ ਬਣ ਗਿਆ ਆਪਣਾ ਇਹ। ਫਿਰ ਆਪਾਂ ਨੇ ਪਿਛਲੀ ਸਾਈਡ ਤੋਂ ਬੁਣਤਾ। ਦੇਖੋ ਜੀ, ਤਿੰਨ ਦੇ ਤਿੰਨ ਫੇਰ ਬਣ ਗਏ ਆਪਣੇ। ਕੋਈ ਕੁੰਡਾ ਘਟਦਾ ਵੱਧਦਾ ਨਹੀਂ ਜੀ ਇਹਦੇ ਵਿੱਚ। ਬਸ ਜਦ ਵੀ ਆਪਾਂ ਨੇ ਕੁੰਡੇ ਪਾਉਣੇ, ਜਦ ਧਿਆਨ ਨਾਲ ਪਾਉਣੇ ਆ, ਪੰਜ ਪੰਜ ਦੇ ਹਿਸਾਬ ਨਾਲ ਕੁੰਡੇ ਪਾ ਕੇ ਆਪਾਂ ਨੇ ਚਾਰ ਕੁੰਡੇ ਫਾਲਤੂ ਰੱਖ ਲੈਣੇ ਆ। ਡਿਜ਼ਾਈਨ ਭਾਵੇਂ ਜਿੰਨਾ ਮਰਜ਼ੀ ਸੌਖਾ ਹੋਵੇ, ਫਿਰ ਵੀ ਵੀਡੀਓ ਥੋੜ੍ਹੀ ਜਿਹੀ ਲੰਬੀ ਓ ਬਣ ਜਾਂਦੀ ਹੈ। ਕੋਸ਼ਿਸ਼ ਤਾਂ ਕਰੀਦੀ ਹੈ ਵੀ ਫਟਾਫਟ ਦੱਸਾਂ, ਪਰ ਨਹੀਂ, ਫਿਰ ਤੁਹਾਨੂੰ ਸਮਝ ਨਹੀਂ ਲੱਗਣੀ। ਪਰ ਵੀਡੀਓ ਨੂੰ ਪੂਰੀ ਦੇਖਿਆ ਕਰੋ ਜੀ। ਹੁਣ ਆਪਾਂ ਉਸੇ ਤਰ੍ਹਾਂ ਫੇਰ ਪਾਉਂਗੇ ਜੀ, ਇੱਕ ਸਿਲਾਈ ਪੁੱਠੀ, ਸਿੱਧੀ, ਪੁੱਠੀ, ਉਹ ਪਾ ਕੇ ਫੇਰ ਮੈਂ ਇੱਕ ਵਾਰੀ ਡਿਜ਼ਾਈਨ ਦਿਖਾ ਦਿੰਦੀ ਹਾਂ ਤੁਹਾਨੂੰ ਵੀ ਕਿਹੋ ਜਿਹਾ ਬਣਿਆ ਆਪਣਾ ਡਿਜ਼ਾਈਨ। ਲਓ ਜੀ, ਦੇਖੋ ਜੀ, ਡਿਜ਼ਾਈਨ ਆਪਣਾ ਬਣ ਕੇ ਇਸ ਤਰ੍ਹਾਂ ਦਾ ਲੱਗਦਾ ਹੈ। ਇਹ ਮੈਂ ਜਿਹੜੀਆਂ ਹੁਣ ਤਿੰਨ ਸਿਲਾਈਆਂ ਉੱਪਰ ਪਾਉਣੀਆਂ ਤੇ ਜੋ ਪਾ ਕੇ ਤੁਹਾਨੂੰ ਦਿਖਾਇਆ ਵੀ ਤੁਹਾਨੂੰ ਦਿਖਣ ਲੱਗ ਜਾਵੇ, ਚੰਗੀ ਤਰ੍ਹਾਂ ਪਤਾ ਲੱਗ ਜਾਵੇ ਡਿਜ਼ਾਈਨ ਦਾ। ਦੇਖੋ ਕਿੰਨਾ ਪਿਆਰਾ ਲੱਗਦਾ ਡਿਜ਼ਾਈਨ ਇਹ ਬਣ ਕੇ। ਆਪਣੇ ਕਿਸੇ ਵੀ ਕੋਟੀ ਜਾਕਟ ਵਿੱਚ ਆਪਾਂ ਪਾ ਸਕਦੇ ਹਾਂ ਇਹਨੂੰ। ਉਲਟੇ ਪਾਸੇ ਤੋਂ ਇਹ ਉਲਟਾ ਹੀ ਦਿਖਦਾ ਜੀ, ਸਿੱਧੇ ਪਾਸੇ ਤੋਂ ਇਸ ਤਰ੍ਹਾਂ। ਸੌਖਾ ਇਹ ਤਾਂ ਜੀ ਕਿਉਂਕਿ ਇਹਦੇ ਵਿੱਚ ਕੋਈ ਕੁੰਡਾ ਵੱਧਦਾ ਘਟਦਾ ਨਹੀਂ। ਤਿੰਨ ਆਪਾਂ ਤਿੰਨ ਦਾ ਇੱਕ ਬਣਾ ਦਿੰਦੇ, ਇੱਕ ਦੇ ਨਾਲ ਲੱਗਦੀ ਆਪਾਂ ਤਿੰਨ ਬਣਾ ਦਿੰਦੇ ਹਾਂ, ਤਾਂ ਹੀ ਇਹ ਬਹੁਤ ਸੋਹਣਾ ਫੁੱਲ ਜਿਹਾ ਬਣ ਜਾਂਦਾ ਡਿਜ਼ਾਈਨ ਦਾ। ਦੇਖੋ ਕਿੰਨਾ ਪਿਆਰਾ ਲੱਗਦਾ ਬਣ ਕੇ। ਚਲੋ ਜੀ, ਬਣਾ ਕੇ ਡਿਜ਼ਾਈਨ ਦੇਖਿਓ ਜ਼ਰੂਰ। ਜੇ ਤੁਹਾਨੂੰ ਮੇਰੀ ਵੀਡੀਓ ਬਣਾਉਣ ਦਾ ਢੰਗ ਵਧੀਆ ਲੱਗਦਾ ਜੀ, ਤਾਂ ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ। ਮਿਲਦੇ ਹਾਂ ਜੀ ਆਪਾਂ ਇੱਕ ਹੋਰ ਨਵੀਂ ਵੀਡੀਓ ਵਿੱਚ। ਜਦ ਤੱਕ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।